ਇੱਕ ਦੋ ਤਿੰਨ ਚਾਰ। ਐਤਵਾਰ ਕੱਲ ਚਿਹਰਾ ਫੁੱਲਾਂ ਵਾਂਗ ਖਿਲਣਾ, ਸਾਢੇ ਅੱਠ ਫਾਲਣ ਚ ਬੱਚਾ ਬੱਚਾ ਮਿਲਣਾ। ਜੇਸੀਓ ਦਾ ਰੋਲ ਕਾਲ ਡੇਢ ਘੰਟਾ ਬੰਨਿਆ, ਸਾਵਧਾਨ ਕਰਤਾ ਤਾਂ ਮਣਾ ਕਾਕਾ ਹਿੱਲਣਾ। ਲੰਗਰ ਤੇ ਵੰਡਤਾ ਸਟੋਰਮੈਨ ਕੱਬਾ ਸੀ, ਕੱਟ ਦੇ ਪਿਆਜ਼ ਆਖੇ ਆਲੂ ਨਹੀਂ ਉਹ ਛਿੱਲਣਾ। ਰੋਟੀਆਂ ਲਵਾ ਲੋ ਪਰ ਸਬਜ਼ੀ ਨਹੀਂ ਕੱਟਣੀ। ਉਹ ਤੰਗੀ ਕਿੰਨੀ ਮਰਜ਼ੀ ਆ ਵੀਰੇ, ਪਰ ਫੌਜ ਨਹੀਂ ਛੱਡਣੀ, ਫੌਜ ਨਹੀਂ ਛੱਡਣੀ। ਭਾਂਤ ਭਾਂਤ ਦੀ ਚਹਾਨਾ ਫੌਜ ਇੱਥੇ ਇਕੱਠੀ ਆ, ਕਰਨੀ ਸਤਾਰਾ ਬਸ ਇੱਕੋ ਹੀ ਆਸ ਰੱਖੀ ਆ। ਕੇਡਰ ਨਹੀਂ ਕਰਨਾ ਕੋਈ ਫੀਤੀਆਂ ਲਵਾਉਣ ਲਈ, ਲੈਸ ਨੈਕ ਵਾਲੀ ਯਾਰੋ ਜਗ੍ਹਾ ਸਾਡੀ ਪੱਕੀ ਆ। ਪੂਛ ਮਾਰ ਮਾਰ ਕਦੇ ਫੰਡ ਨਹੀਂ ਉਹ ਭਾਲਿਆ, ਜੂਨੀਅਰ ਭਾਵੇਂ ਸਾਥੋਂ ਕਰਕੇ ਤਰੱਕੀਆਂ। ਗੋਡੇ ਘਸ ਜਾਣੇ ਫੀਤੀ ਮੋਢੇ ਤੇ ਨਹੀਂ ਲੱਗਣੀ। ਉਹ ਤੰਗੀ ਕਿੰਨੀ ਮਰਜ਼ੀ।